ਤੇਰੇ ਪਿੱਟ ਜੇ ਮਸੀਕ ਨਹੀਂ ਬੱਲੀਏ, ਵੈਲੀਆਂ ਦੇ ਕਾਲਜੇ ਨੂੰ ਠੱਲ ਪਾਈ ਆ। ਕੁੜੀ ਫਿਗਰ ਬਣਾਵੇ ਸਾਹਿਬਾ ਵਰਗੀ, ਖੌਰੇ ਕਿਹੜੇ ਮਿਰਜੇ ਦੀ ਤੇ ਆਈ ਆ।
ਇੱਕ ਨੂੰ ਨੀ ਬੱਲੀ, ਵੈਲੀਆਂ ਦੇ ਕਾਲਜੇ ਨੂੰ ਠੰਡ ਪਾਈ ਆ, ਕੁੜੀ ਫਿਗਰ ਬਣਾਵੇ ਸ- ਉਹ ਜੇ ਕਿਤੇ ਮਿਰਜ਼ਾ ਜਿਉਂਦਾ ਹੁੰਦਾ, ਤੇਰੀ ਬੱਖੀ 'ਚ ਤੀਰ ਮਾਰਦਾ। ਸਾਹਿਬਾ ਕਹਿੰਦੀ ਇਹਦੇ ਤੀਰ ਮਾਰ ਬੱਖੀ 'ਚ, ਇਹੋ ਜਿਹਾ ਕੁਛ ਕਰਦੀ। ਉਹ ਮਿ- ਮਿਰਜ਼ਾ ਦਾ ਪਤਾ ਨਹੀਂ, ਤੈਨੂੰ ਮਿਰਗੀ ਦਾ ਦੌਰਾ ਜ਼ਰੂਰ ਪੈ ਜਾਊਗਾ। ਉਹ ਤੈਨੂੰ ਕਬਜੀ ਕੁਬਜੀ ਹੋਈ ਵੀ ਆ, ਕਿਵੇਂ ਲੱਗੀ ਇੱਕ ਥਾਂ ਤੇ ਖੜੀ ਕਰ ਨਾ। ਬੈ- ਆ ਬੈਰੀਆਂ ਦਾ ਬੈਰੀਆਂ ਦਾ ਕਾਲਜਾ ਦੇਖ ਲੋ। ਉਹ ਬੱਸ ਕਰ ਨਾ, ਸਾਹਿਬਾ ਦਾ ਵੀ ਨਾ ਜਲੂਸ ਕੱਢੋ ਰੀਲਾਂ 'ਚ। ਕੁੜੀ ਫਿਕਰ ਬਣਾਵੇ ਸਾਹਿਬਾ ਵਰਗੀ, ਲੈ ਦੇਖ। ਓਏ ਇੱਕ ਥਾਂ ਤੇ ਖੜੀ ਸੁੰਡੀ ਜੀ ਉੱਥੇ ਐਂ ਕਰੀ ਜਾਂਦੀ ਐ, ਐਂ ਕਰੀ ਜਾਂਦੀ ਐ। ਉਹ ਬੱਸ ਕਰ, ਕਿਉਂ ਜਲੂਸ ਕੱਢੀ ਜਾਂਦੀ ਐ? ਜੇ ਮਿਰਜ਼ਾ ਜਿਉਂਦਾ ਹੁੰਦਾ ਨਾ, ਤੇਰੀ ਬੱਖੀ 'ਚ ਤੀਰ ਮਾਰਦਾ, ਜਿਹੜੇ ਤੇਰੇ ਲੱਛਣ ਨੇ। ਕੁੜੀ ਫਿਗਰ ਬਣਾਵੇ ਸਾਹਿਬਾ ਵਰਗੀ। ਓਏ ਇਹੋ ਜੀ ਨਹੀਂ ਸੀ ਸੀਗੀ ਸਾਹਿਬਾ, ਜਿਹੇ ਜੀ ਤੂੰ ਬਣਾਤੀ ਉੱਥੇ ਹੀ ਖੜੀ। ਉਹ ਤੈਨੂੰ ਕਬਜੀ ਕੁਬਜੀ ਹੋਈ ਵੀ ਹੈਗੀ, ਖੜੀ ਉੱਥੇ ਲੱਗੀ ਪਿਆ ਸੁੰਡੀ ਨੂੰ।